ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਉਹ ਲੋਕੇਸ਼ਨ ਦਿਖਾ ਰਹੇ ਹਾਂ ਜਿਸ ਲੋਕੇਸ਼ਨ ਨੂੰ ਫਿਲਮਾਂ ਦੇ ਵਿੱਚ ਜੇਲ੍ਹ ਦੇ ਵਜੋਂ ਦਿਖਾਇਆ ਜਾਂਦਾ ਹੈ। ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਕੇਂਦਰੀ ਜੇਲ੍ਹ ਫਿਰੋਜ਼ਪੁਰ 1856। ਦੋਸਤੋ, ਵੈਸੇ ਇਹ ਜੇਲ੍ਹ ਨਹੀਂ ਹੈ, ਇਹ ਜੈਤੋ ਦੀ ਧਰਮਸ਼ਾਲਾ ਹੈ ਤੇ ਪਰ ਫਿਲਮਾਂ ਦੇ ਵਿੱਚ ਇਸ ਨੂੰ ਜੇਲ੍ਹ ਦੇ ਵਜੋਂ ਦਿਖਾਇਆ ਜਾਂਦਾ ਹੈ, ਕਿਉਂਕਿ ਇਹ ਸਾਰੀ ਲੋਕੇਸ਼ਨ ਬਣੀ ਉਸੇ ਹਿਸਾਬ ਦੀ ਹੋਈ ਹੈ ਕਿ ਫਿਲਮਾਂ ਦੇ ਵਿੱਚ ਬਹੁਤ ਆਸਾਨੀ ਦੇ ਨਾਲ ਇਸ ਨੂੰ ਮੋਡੀਫਾਈ ਕਰ ਲਿਆ ਜਾਂਦਾ ਹੈ। ਤੇ ਆਓ ਆਪਾਂ ਅੰਦਰੋਂ ਵੀ ਦੇਖਦੇ ਹਾਂ। ਇਹ ਦੋਸਤੋ, ਚਾਰ ਚੁਫੇਰੇ ਆਪਾਂ ਦੇਖ ਰਹੇ ਹਾਂ ਕਿ ਇਹਦਾ ਇੱਕੋ ਜਿਹਾ ਡਿਜ਼ਾਈਨ ਆ ਤੇ ਸਾਹਮਣੇ ਜਿਸ ਤਰ੍ਹਾਂ ਬੈਰਕਾਂ ਹੁੰਦੀਆਂ ਨੇ, ਇਹ ਉਸੇ ਤਰੀਕੇ ਦੇ ਨਾਲ ਹੀ ਧਰਮਸ਼ਾਲਾ ਜਿਹੜੀ ਬਣੀ ਹੋਈ ਹੈ। ਤੇ ਇੱਥੇ ਕਾਫੀ ਸਾਰੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਦੀ ਸ਼ੂਟਿੰਗ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਜੈ ਰੰਧਾਵਾ ਦੀ ਫਿਲਮ ਮੈਡਲ, ਉਸ ਫਿਲਮ ਦੀ ਕਾਫੀ ਸ਼ੂਟਿੰਗ ਇੱਥੇ ਹੋਈ ਸੀ। ਜਿਹੜਾ ਫਿਲਮ ਦੇ ਵਿੱਚ ਜੇਲ੍ਹ ਗੀਤ ਆ, ਉਹ ਵੀ ਇੱਥੇ ਫਿਲਮਾਇਆ ਗਿਆ ਸੀ। ਦੇਵ ਖਰੋੜ ਦੀ ਫਿਲਮ ਬਲੈਕੀਆ, ਇਸ ਤੋਂ ਇਲਾਵਾ ਸ਼ਾਇਦ ਡਾਕੂਆਂ ਦਾ ਮੁੰਡਾ, ਉਸ ਫਿਲਮ ਦੀ ਸ਼ੂਟਿੰਗ ਵੀ ਇੱਥੇ ਹੋਈ ਹੈ। ਕਹਿੰਦੇ ਲਾਲ ਸਿੰਘ ਚੱਢਾ ਵੀ ਇਸ ਧਰਮਸ਼ਾਲਾ ਦੇ ਵਿੱਚ ਰਹੇ ਸਨ ਤੇ ਅਮੀਰ ਖਾਨ ਦੀ ਜਿਹੜੀ ਫਿਲਮ ਆਈ ਸੀ ਲਾਲ ਸਿੰਘ ਚੱਢਾ, ਉਸ ਦੇ ਵੀ ਜਿਹੜੇ ਕੁਝ ਸੀਨ ਸੀ ਜਿਹੜੇ ਇਸੇ ਧਰਮਸ਼ਾਲਾ ਦੇ ਵਿੱਚ ਫਿਲਮਾਏ ਗਏ ਸੀ। ਦੋਸਤੋ, ਇਹ ਆਪਾਂ ਅੰਦਰ ਤੋਂ ਦੇਖ ਰਹੇ ਹਾਂ, ਬਿਲਕੁਲ ਹੂਬਹੂ ਜਿਸ ਤਰ੍ਹਾਂ ਜੇਲ੍ਹ ਹੁੰਦੀ ਆ। ਇਹ ਉੱਪਰ ਨੰਬਰ ਲੱਗੇ ਹੋਏ ਆ, ਜਿਸ ਤਰ੍ਹਾਂ ਬੈਰਕਾਂ ਦੇ ਉੱਪਰ ਨੰਬਰ ਲੱਗੇ ਆ। ਇਸ ਦਾ ਜਿਹੜਾ ਪਹਿਲਾ ਰੰਗ ਸੀ ਉਹ ਇਹ ਚਿੱਟੇ ਰੰਗ ਦੀ ਸੀ, ਜਿਹੜੇ ਤੁਸੀਂ ਫਿਲਮਾਂ ਦੇ ਸਕਰੀਨਸ਼ਾਟ ਨਾਲ ਨਾਲ ਦੇਖੋਗੇ। ਪਰ ਹੁਣ ਕੁਝ ਟਾਈਮ ਪਹਿਲਾਂ ਇਸ ਨੂੰ ਜਿਹੜਾ ਰੰਗ ਰੋਗਨ ਕੀਤਾ ਗਿਆ ਹੈ ਤੇ ਇਹ ਕਾਫੀ ਪੁਰਾਣੀ ਧਰਮਸ਼ਾਲਾ ਹੈ ਜੈਤੋ ਸ਼ਹਿਰ ਦੀ। ਇਹ ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਆ। ਇਹ ਇਸ ਦੇ ਕਮਰੇ ਆ ਜਿਹੜੇ ਆਪਾਂ ਦੇਖ ਰਹੇ ਹਾਂ ਤੇ ਜਿਹੜੀਆਂ ਉੱਪਰ ਛੱਤਾਂ ਨੇ ਉਹ ਆਪਾਂ ਦੇਖ ਰਹੇ ਹਾਂ ਜਿਸ ਤਰ੍ਹਾਂ ਲੱਕੜ ਦੀਆਂ ਛੱਤਾਂ ਨੇ। ਤੇ ਇਹ ਵਿਚਾਲੇ ਜਿਹੜਾ ਹਿੱਸਾ ਹੈ, ਇਹ ਫਿਲਮ ਦੇ ਵਿੱਚ ਜ਼ਿਆਦਾਤਰ ਇੱਥੇ ਹੀ ਸ਼ੂਟਿੰਗ ਕੀਤੀ ਜਾਂਦੀ ਹੈ, ਜਾਂ ਕੁਝ ਕਮਰਿਆਂ ਦੇ ਜਾਂ ਪੁਲਿਸ ਥਾਣਾ ਬਣਾ ਕੇ ਇਸ ਨੂੰ ਲੋਕੇਸ਼ਨ ਦੀ ਜਿਸ ਤਰ੍ਹਾਂ ਜ਼ਰੂਰਤ ਹੁੰਦੀ ਹੈ ਫਿਲਮ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਇਸ ਨੂੰ ਮੋਡੀਫਾਈ ਕਰ ਲਿਆ ਜਾਂਦਾ ਹੈ। ਦੋਸਤੋ, ਇਹ ਤੁਸੀਂ ਜਦੋਂ ਇਸ ਲੋਕੇਸ਼ਨ ਸਾਰੀ ਨੂੰ ਦੇਖੋਗੇ ਤਾਂ ਜਿਹੜੀਆਂ ਤੁਸੀਂ ਫਿਲਮਾਂ ਦੇਖੀਆਂ ਨੇ ਉਹਨਾਂ ਦੇ ਸੀਨ ਵੀ ਤੁਹਾਨੂੰ ਨਾਲ ਦੀ ਨਾਲ ਯਾਦ ਹੋ ਜਾਣਗੇ ਜਿਹੜੇ ਜਿਹੜੇ ਇੱਥੇ ਫਿਲਮਾਏ ਗਏ ਨੇ। ਬੜੀ ਸੋਹਣੀ ਧਰਮਸ਼ਾਲਾ ਹੈ ਜੈਤੋ ਸ਼ਹਿਰ ਦੀ ਤੇ ਇਹ ਜਿਸ ਤਰ੍ਹਾਂ ਜੇਲ੍ਹ ਆ, ਜੇਲ੍ਹ ਦੇ ਤੌਰ ਤੇ ਹੀ ਇਸ ਦੇ ਜਿਹੜੇ ਸੀਨ ਨੇ ਉਹ ਇੱਥੇ ਫਿਲਮਾਏ ਜਾਂਦੇ ਨੇ। ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਜਰੂਰ ਕਰਿਆ ਜੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਵਾਸਤੇ ਕੁਲਵਿੰਦਰ ਸੰਧੂ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜਰੂਰ ਕਰਿਓ। ਧੰਨਵਾਦ।